ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਮੇਰਾ ਨਾਮ Paramjeet Kaur ਆ, ਤੁਸੀਂ ਜਾਣਦੇ ਹੀ ਹੋ। ਤੇ ਅਸੀਂ ਅੱਜ ਕੁਛ ਵਲੋਗ ਦੇ ਵਿੱਚ ਤੁਹਾਨੂੰ ਪੁਰਾਣੀਆਂ ਗੱਲਾਂ ਦੱਸਾਂਗੇ ਕਿ ਜਿਹੜੀਆਂ ਕਿ ਸਾਡੇ ਫਾਇਦੇਮੰਦ ਹੁੰਦੀਆਂ ਨੇ ਤੇ ਉਹ ਅਸੀਂ ਹੁਣ ਅੱਜ ਕੱਲ੍ਹ ਦੇ ਸਮੇਂ ਵਿੱਚ ਨਹੀਂ ਕਰ ਰਹੇ ਤੇ ਉਹ ਕਰਨੀਆਂ ਚਾਹੀਦੀਆਂ ਨੇ ਸਾਨੂੰ, ਕਿਉਂਕਿ ਉਹ ਬਰਕਤ ਦਾ ਕਾਰਨ ਹੁੰਦੀਆਂ ਨੇ। ਤੇ ਉਹ ਵਲੋਗ ਦੇ ਵਿੱਚ ਤੁਹਾਡੇ ਨਾਲ ਕੁਝ ਇਹ ਗੱਲਾਂ ਸ਼ੇਅਰ ਕਰਾਂਗੇ ਤੇ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਸਾਡਾ ਵਲੋਗ ਦੇਖਣਾ ਤੇ ਐਂਡ ਤੱਕ ਸਾਡੇ ਨਾਲ ਵਲੋਗ 'ਚ ਬਣੇ ਰਹਿਣਾ। ਤੇ ਆਪਾਂ ਪੁਰਾਣੀਆਂ ਗੱਲਾਂ ਤੁਹਾਨੂੰ ਕੁਝ ਦੱਸਾਂਗੇ ਕਿ ਜਿਹੜੀਆਂ ਸਾਡੇ ਲਈ ਬਹੁਤ ਵਧੀਆ ਆਸ਼ੀਸ਼ ਦਾ ਕਾਰਨ ਹੁੰਦੀਆਂ ਨੇ ਤੇ ਜਿਹੜੀਆਂ ਅਸੀਂ ਉਹ ਭੁਲਾ ਬੈਠੇ ਹੋਏ ਹਾਂ ਤੇ ਸਾਨੂੰ ਉਹ ਗੱਲਾਂ ਭੁਲਾਉਣੀਆਂ ਨਹੀਂ ਚਾਹੀਦੀਆਂ। ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਾਂਗੇ ਵਲੋਗ ਦੇ ਵਿੱਚ ਤੇ ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ ਤੇ ਸਾਨੂੰ ਸਤਿਕਾਰ ਦੇਣਾ ਜਿਵੇਂ ਪਹਿਲੋਂ ਦਿੱਤਾ ਹੈ। ਵੇਖੋ ਹੁਣ ਸੰਦੀਪ ਬਾਹਰ ਨੂੰ ਮੂੰਹ ਕਰਕੇ ਕੜਛੀ ਟੰਗਣ ਡਈ ਹੈ ਤੇ ਇਸ ਤਰ੍ਹਾਂ ਟੰਗਣੀ ਨਹੀਂ ਚਾਹੀਦੀ ਕੜਛੀ। ਇਹ ਪੁਰਾਣੀਆਂ ਗੱਲਾਂ ਨੇ ਕਿ ਕੜਛੀ ਆਪਾਂ ਬਾਹਰ ਨੂੰ ਮੂੰਹ ਕਰਕੇ ਟੰਗਾਂਗੇ ਤੇ ਇਹ ਘਰ ਦੇ ਜੀਅ ਗਿਣਦੀ ਹੈ, ਤੇ ਜੇ ਆਪਾਂ ਇਹਨੂੰ ਦੂਜੇ ਲੋਟ ਟੰਗਾਂਗੇ ਤੇ ਉਹ ਵਧੀਆ ਰਹੇਗਾ। ਤੇ ਇਹਨੇ ਟੰਗ ਦਿੱਤੀ ਸਿੱਧੀ, ਤੇ ਸਿੱਧੀ ਨਹੀਂ ਟੰਗਣੀ ਚਾਹੀਦੀ। ਕੁਝ ਆਪਾਂ ਨੂੰ ਇਹ ਗੱਲਾਂ ਸਮਝਾਉਣੀਆਂ ਚਾਹੀਦੀਆਂ ਨੇ ਵੀ ਇਹ ਘਰ ਦੇ ਪੂਰੇ ਮੈਂਬਰ ਗਿਣਦੀ ਹੈ, ਇਹਦਾ ਮੂੰਹ ਸਿੱਧਾ ਨਹੀਂ ਹੋਣਾ ਚਾਹੀਦਾ, ਇਹਦਾ ਮੂੰਹ ਦੂਜੇ ਲੋਟ ਹੋਣਾ ਚਾਹੀਦਾ। ਹੁਣ ਮੈਂ ਇਹਨਾਂ ਨੂੰ ਦੱਸਣੀ ਆ ਕੁਝ ਜਿਹੜੀਆਂ ਆਪਣੇ ਸਾਡੇ ਵਾਸਤੇ ਫਾਇਦੇਮੰਦ ਗੱਲਾਂ ਹੁੰਦੀਆਂ ਨੇ ਤੇ ਉਹ ਦੱਸਣੀ ਆ ਕਿ ਜਿਹੜੀਆਂ ਸਾਨੂੰ ਇਹ ਗੱਲਾਂ ਨੂੰ ਯਾਦ ਰੱਖਣਾ ਚਾਹੀਦਾ ਤੇ ਫਾਇਦੇਮੰਦੀਆਂ ਗੱਲਾਂ ਦੱਸਣੀਆਂ।
ਹਾਂਜੀ, ਆਓ ਸਾਡੇ ਵਲੌਗ 'ਚ ਬਣੇ ਰਹਿਣਾ।
ਬਣੇ ਰਹਿਣਾ ਤੇ ਤੁਹਾਨੂੰ ਦੱਸਣੇ ਆ ਹੁਣ ਹੋਰ ਗੱਲਾਂ ਪੁਰਾਣੀਆਂ।
ਕੁਛ ਆਪਣੇ ਫਾਇਦੇਮੰਦ ਵੀ ਗੱਲਾਂ।
ਫਾਇਦੇਮੰਦ ਗੱਲਾਂ ਨੇ। ਝਾੜੂ ਲਾਉਣਾ ਹੈ ਤੇ ਝਾੜੂ ਲਾ ਕੇ ਤੇ ਆਪਾਂ ਕਿਤੇ ਦੀ ਕਿਤੇ ਸੁੱਟ ਦਿੰਦੇ ਆ। ਇਹ ਇੱਕ ਪੈਰਾਂ ਨੂੰ ਵੀ ਲੱਗਦਾ ਤੇ ਇਹ ਪੈਰਾਂ ਨੂੰ ਵੀ ਪਹਿਲੋਂ ਕਹਿੰਦੇ ਹੁੰਦੇ ਸੀ ਵੀ ਝਾੜੂ ਰਸਤੇ 'ਚ ਨਾ ਰੱਖੋ ਤੇ ਝਾੜੂ ਪੈਰਾਂ ਨੂੰ ਲੱਗਦਾ ਤੇ ਇਹ ਨਹਿਸ ਕੰਮ ਹੁੰਦਾ। ਤੇ ਹੁਣ ਇਹੋ ਜਿਹੀ ਕੋਈ ਵਿਚਾਰ ਨਹੀਂ ਹੈਗੀ। ਹੁਣ ਝਾੜੂ ਲਾਉਂਦੀਆਂ ਨੇ ਤੇ ਉੱਥੇ ਝਾੜੂ ਹੁੰਦਾ ਨਾ ਸਿਰ, ਕਹਿੰਦੀਆਂ ਸੀ ਸਿਰ ਝਾੜੂ ਲਾਉਣਾ ਵਿਹੜੇ 'ਚੋਂ ਤੇ ਸਿਰ ਤੇ ਪੱਲਾ ਲੈ ਕੇ ਲਾਓ ਤੇ ਘੱਟਾ ਨਾ ਪਵੇ। ਤੇ ਹੁਣ ਇਹੋ ਜਿਹੇ ਕੋਈ ਵਿਚਾਰ ਹੀ ਨਹੀਂ। ਹੁਣ ਆਪਣਾ ਝਾੜੂ ਲਾਉਂਦੀਆਂ ਨੇ ਤੇ ਉੱਥੇ ਪੈਰਾਂ 'ਚ ਪਏ ਰਹਿੰਦੇ ਨੇ ਤੇ ਝਾੜੂ ਦਾ ਮੂੰਹ ਵੀ ਤਾਂਹ ਨੂੰ ਜਾਂ ਕਿੱਧਰ ਨੂੰ। ਇਹ ਚੀਜ਼ਾਂ ਸਾਡੇ ਵਾਸਤੇ ਵਿਚਾਰ ਵਾਲੀਆਂ ਹੁੰਦੀਆਂ ਨੇ, ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਝਾੜੂ ਦਾ ਮੂੰਹ ਆ, ਝਾੜੂ ਦਾ ਮੂੰਹ ਥੱਲੇ ਰੱਖਣਾ ਚਾਹੀਦਾ। ਤੇ ਝਾੜੂ ਜਿਹੜਾ ਬੈਠ ਕੇ ਲੱਗਦਾ ਸੀ ਨਾ ਝਾੜੂ, ਉਹ ਕੁਝ ਆਸ਼ੀਸ਼ ਦਾ ਕਾਰਨ ਹੁੰਦਾ ਸੀ, ਬਰਕਤ ਦਾ ਕਾਰਨ ਹੁੰਦਾ ਸੀ।
ਅੱਛਾ ਜੀ, ਹਾਂਜੀ ਮੰਮੀ, ਇਹ ਤੇ ਹੈ।
ਬਰਕਤ ਦਾ ਕਾਰਨ ਹੁੰਦਾ ਸੀ। ਤੇ ਹੁਣ ਜਿਹੜਾ ਝਾੜੂ ਆਪਾਂ ਲਾਉਂਦੇ ਆ, ਇਹ ਸਾਡੇ ਵਾਸਤੇ ਚੰਗਾ ਨਹੀਂ। ਜਿਹੜਾ ਤੁਸੀਂ ਝਾੜੂ ਲਾ ਕੇ ਤੇ ਤੁਸੀਂ ਪੈਰਾਂ ਨੂੰ ਲੱਗਦਾ ਤੇ ਇਹ ਚੰਗਾ ਨਹੀਂ ਕੰਮ। ਇੱਕ ਸਾਈਡ ਝਾੜੂ ਰੱਖੋ ਤੇ ਉਹ ਸਾਡੇ ਲਈ ਬੜਾ ਬਿਹਤਰ ਰਹੇਗਾ। ਇਹ ਸੀ ਸਾਡੀਆਂ ਗੱਲਾਂ ਪੁਰਾਣੀਆਂ, ਜਿਹੜੀਆਂ ਸਾਡੀਆਂ ਮਾਵਾਂ ਤੇ ਸਾਨੂੰ ਦਾਦੀਆਂ ਦੱਸਦੀਆਂ ਹੁੰਦੀਆਂ ਸੀ। ਓਕੇ।
ਆਹ ਵੇਖੋ, ਹੁਣ ਟੁੱਟੀ ਕੰਘੀ ਹੈ। ਆਹ ਵੇਖੋ, ਦੰਦੇ ਸਾਰੇ ਨਿਕਲੇ ਹੋਏ ਨੇ ਨਾ ਇਹਦੇ, ਦੰਦੇ ਸਾਰੇ ਨਿਕਲੇ ਹੋਏ ਨੇ। ਤੇ ਇਹ ਟੁੱਟੀ ਜਿਹੜੀ ਕੰਘੀ ਆ, ਇਹ ਸਾਨੂੰ ਘਰ ਵਿੱਚ ਇਹ ਨਹੀਂ ਰੱਖਣੀ ਚਾਹੀਦੀ ਟੁੱਟੀ ਕੰਘੀ। ਤੇ ਜਿਹੜਾ ਸਾਡੇ ਘਰ ਟੁੱਟਾ ਕੋਈ ਭਾਂਡਾ ਆ, ਬਰਤਨ ਆ, ਥਾਲੀ ਹੈ, ਚਮਚਾ, ਕੌਲੀ ਜੋ ਵੀ ਆ, ਤੇ ਉਹ ਸਾਨੂੰ ਟੁੱਟਾ ਘਰ ਦੇ ਵਿੱਚ ਰੱਖਣਾ ਬੇਕਾਰ ਆ ਤੇ ਨਹੀਂ ਰੱਖਣਾ ਚਾਹੀਦਾ।
ਹਾਂਜੀ, ਕਿਉਂ ਮੰਮੀ ਜੀ?
ਉਹ ਮਤਲਬ ਇਸ ਤਰ੍ਹਾਂ ਹੈ ਕਿ ਸਾਡੇ ਲਈ ਠੀਕ ਨਹੀਂ, ਬਰਕਤ ਦਾ ਕਾਰਨ ਨਹੀਂ ਹੈ।
ਠੀਕ ਹੈ, ਠੀਕ ਹੈ।
ਉਹ ਜਿਹੜਾ ਟੁੱਟਾ ਭਾਂਡਾ ਹੋ ਗਿਆ, ਕੋਈ ਵੀ ਹੋ ਗਿਆ, ਤੇ ਉਹ ਸਾਨੂੰ ਰੱਖਣਾ ਨਹੀਂ ਚਾਹੀਦਾ ਇਹ। ਤੇ ਜਿਹੜੀ ਆਪਣਾ ਹੁਣ ਇਹ ਗੱਲ ਆ, ਪੁਰਾਣਾ ਤਵਾ ਹੁੰਦਾ, ਤਾਂ ਤੁਸੀਂ ਨਵਾਂ ਖਰੀਦ ਲਿਆ ਪੁਰਾਣਾ ਤਵਾ, ਓਕੇ, ਤੇ ਪੁਰਾਣਾ ਤਵਾ ਹੋ ਗਿਆ ਤੇ ਤੁਸੀਂ ਨਵਾਂ ਲੈ ਲਿਆ, ਨਵਾਂ ਲੈ ਲਿਆ ਤੇ ਪੁਰਾਣੇ ਨੂੰ ਤੁਸੀਂ ਕਬਾੜ ਨੂੰ ਦੇ ਦਿੱਤਾ। ਨਹੀਂ ਜੀ, ਇਹ ਬਿਲਕੁਲ ਗੱਲ ਨਹੀਂ ਕਰਨੀ। ਜਿਹੜਾ ਪੁਰਾਣਾ ਤਵਾ ਹੈ ਨਾ, ਇੱਕ ਜਗ੍ਹਾ ਸੇਫ ਰੱਖੋ। ਪੁਰਾਣਾ ਤਵਾ ਵੇਚੋ ਨਾ, ਕਬਾੜ ਨੂੰ ਨਾ ਦਵੋ। ਉਹ ਬਰਕਤ ਹੈ, ਉਹ ਬਰਕਤ ਹੈ। ਸੁਣਦੇ ਪਏ ਹੋ ਨਾ?
ਹਾਂਜੀ, ਹਾਂਜੀ।
ਤੇ ਪੁਰਾਣਾ ਜਿਹੜਾ ਤਵਾ ਹੈ, ਉਹ ਬਰਕਤ ਦਾ ਕਾਰਨ ਹੈ, ਇੱਕ ਸਾਈਡ ਰੱਖ ਛੱਡੋ, ਕੋਈ ਗੱਲ ਨਹੀਂ, ਉਹਦਾ ਕੀ ਹੈ। ਤੇ ਪੁਰਾਣਾ ਤਵਾ ਆਪਾਂ ਨੂੰ ਕਦੀ ਵੀ ਵੇਚਣਾ ਨਹੀਂ ਚਾਹੀਦਾ, ਉਹ ਬਰਕਤ ਦਾ ਕਾਰਨ ਹੁੰਦਾ। ਨਵਾਂ ਲੈ ਲਓ ਔਰ ਪੁਰਾਣਾ ਇੱਕ ਸਾਈਡ ਤੇ ਰੱਖ ਦਿਓ। ਇਹ ਆ ਸਾਡੀਆਂ ਬਰਕਤਾਂ ਦੇ ਕਾਰਨ।
ਅੱਛਾ, ਅੱਛਾ।
ਹਾਂਜੀ।
ਹਾਂਜੀ, ਮੰਮੀ, ਤੁਸੀਂ ਕੱਲ੍ਹ ਇਹ ਵੀ ਕਹਿੰਦੇ ਸੀ ਨਾ ਵੀ ਉਹ ਵੀ ਨਹੀਂ ਘਰ ਵਿੱਚ ਟੁੱਟੇ, ਟਾਈਮ ਪੀਸ ਵੀ ਰੁਕਿਆ ਨਹੀਂ।
ਹਾਂ, ਇਹ ਵੀ ਸਹੀ ਹੈ। ਜਿਹੜਾ ਹੁਣ ਟੁੱਟਾ ਟਾਈਮ ਪੀਸ ਹੈ, ਘੜੀ ਖੜ੍ਹ ਗਈ ਹੈ, ਜਾਂ ਹੱਥ ਵਾਲੀ ਹੋਈ ਜਾਂ ਦੀਵਾਰ ਵਾਲੀ ਹੋਈ ਘੜੀ ਖੜ੍ਹ ਗਈ ਹੈ, ਤੇ ਆਪਾਂ ਲਾ ਛੱਡੀ, ਉਹਦੇ ਵਿੱਚ ਸੈੱਲ ਵੀ ਨਹੀਂ ਪਾਉਣਾ, ਉਹਦੀ ਬੇਪਰਵਾਹੀ ਕਰ ਛੱਡੀ ਆ। ਤੇ ਇਹ ਵੀ ਜਿਹੜੀ ਖੜ੍ਹੀ ਚੀਜ਼ ਹੁੰਦੀ ਹੈ ਨਾ ਘਰ ਦੇ ਵਿੱਚ, ਇਹ ਵੀ ਠੀਕ ਨਹੀਂ ਹੁੰਦੀ, ਇਹ ਵੀ ਬੇਕਾਰ ਹੈ, ਇਹ ਵੀ ਆਸ਼ੀਸ਼ ਦਾ ਕਾਰਨ ਨਹੀਂ ਹੈ। ਇਹਨੂੰ ਵੀ ਨਹੀਂ ਆਪਾਂ ਰੱਖਣਾ, ਉਹਦੇ ਵਿੱਚ ਸੈੱਲ ਪਾਓ ਜਾਂ ਉਹਨੂੰ ਚੱਲਦੀ ਕਰੋ।
ਠੀਕ ਹੈ।
ਠੀਕ ਹੈ?
ਹਾਂਜੀ, ਹਾਂਜੀ।
ਤੇ ਫਿਰ ਹੁਣ ਹੋ ਗਿਆ ਕਿ ਜਿਵੇਂ ਆਪਾਂ ਪਰਾਤ ਦੇ ਵਿੱਚ ਆਟਾ ਗੁੰਨਦੇ ਸੀ, ਠੀਕ ਹੈ, ਹੁਣ ਗੁੰਨਦੀਆਂ ਨੇ ਖਲੋ ਕੇ, ਖਲੋ ਕੇ ਗੁੰਨਦੀਆਂ ਨੇ, ਉਹ ਵੀ ਆਸ਼ੀਸ਼ ਦਾ ਕਾਰਨ ਨਹੀਂ ਆ। ਗੁੰਨਦੇ ਆ, ਅਸੀਂ ਵੀ ਗੁੰਨਦੇ ਹਾਂ, ਸਾਰੇ ਗੁੰਨਦੇ ਨੇ, ਉਹ ਆਸ਼ੀਸ਼ ਦਾ ਕਾਰਨ ਨਹੀਂ। ਥੱਲੇ ਬਹਿ ਕੇ ਚੌਂਕੇ ਦੇ ਵਿੱਚ, ਚੌਂਤਰਾ, ਚੌਂਤਰਾ, ਚੌਂਕੇ ਦੇ ਵਿੱਚ ਬਹਿ ਕੇ ਆਟਾ ਗੁੰਨਦੀਆਂ ਸੀ ਮਾਵਾਂ, ਇੰਝ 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 ਮੁੱਠੀ ਨਾਲ ਆਟਾ ਗੁੰਨਦੀਆਂ ਸੀ ਤੇ ਮੁੱਠੀ ਨਾਲ ਆਟਾ ਗੁੰਨ ਕੇ ਉਹ ਵੱਧਦਾ ਸੀ, ਫੁੱਲਦਾ ਸੀ। ਜਿਹਦੀਆਂ ਚਾਰ ਰੋਟੀਆਂ ਬਣਨੀਆਂ, ਉਹਦੀਆਂ ਛੇ ਬਣਦੀਆਂ ਸੀ। ਤੇ ਹੁਣ ਤੁਸੀਂ ਆਟਾ ਗੁੰਨਦੀਆਂ ਜੇ, ਐਂ ਗੁੰਨਿਆ, ਭਿਓ ਕੇ ਰੱਖ ਕੇ ਤੇ ਡੂੰਘੇ ਵਿੱਚ ਪਾ ਦਿੱਤਾ ਤੇ ਉਹ ਫਰਿੱਜ 'ਚ ਠੋਕ ਦਿੱਤਾ, ਉਹ ਰੋਟੀ ਨਹੀਂ ਬਣਦੀ ਚੱਜ ਦੀ। ਉਹ ਨਾ ਤੇ ਮਿੱਠੀ ਹੁੰਦੀ ਆ, ਉਹ ਇੱਕ ਜਿਹੜਾ ਰਾਤ ਦੇ ਆਟੇ ਦੀ ਰੋਟੀ ਆਪਾਂ ਬਣਾ ਕੇ ਖਾਂਦੇ ਹਾਂ, ਇੱਕ ਮੁਰਦੇ ਦੇ ਬਰਾਬਰ ਹੋ ਜਾਂਦੀ ਹੈ।
ਅੱਛਾ, ਅੱਛਾ।
ਜਿਵੇਂ ਕਿ ਉਹਦੇ ਵਿੱਚ ਤੱਤ ਨਿਕਲ ਜਾਂਦੇ ਨੇ, ਉਹਦੇ ਵਿੱਚ ਕੁਝ ਵੀ ਨਹੀਂ ਰਹਿੰਦਾ, ਉਹ ਮੁਰਦੇ ਦੇ ਬਰਾਬਰ ਬਣ ਜਾਂਦਾ ਹੈ। ਰਾਤ ਦਾ ਆਟਾ ਜਿਹੜਾ ਆਪਾਂ ਰੱਖਦੇ ਹਾਂ, ਉਹ ਨਾ ਕੰਮ ਕਰੋ ਮੇਰੀ ਭੈਣੋ। ਤੇ ਆਪਾਂ ਆਟਾ ਗੁੰਨੋ, ਆਟਾ ਗੁੰਨਣ 'ਚ ਆਪਣਾ ਕਿੰਨਾ ਕੁ ਚਿਰ ਲੱਗਦਾ? ਤੇ ਆਟਾ ਗੁੰਨੋ ਤੇ ਤਾਜ਼ੀ ਰੋਟੀ ਪਕਾਓ ਤੇ ਮਿੱਠੀ ਔਰ ਵਾਈਟ ਰੋਟੀ ਚਿੱਟੀ ਕਿੱਡੀ ਸੋਹਣੀ ਬਣਦੀ ਏ। ਆਪਾਂ ਨੂੰ ਆਟਾ ਸੋਹਣੇ ਢੰਗ ਨਾਲ ਗੁੰਨ੍ਹ ਕੇ, ਤਾਜ਼ਾ ਗੁੰਨ੍ਹ ਕੇ ਤੇ ਤਾਜ਼ੀ ਰੋਟੀ ਬੱਚਿਆਂ ਨੂੰ ਬਣਾ ਕੇ ਦਵੋ। ਇੱਕ ਬੱਚਿਆਂ ਨੂੰ ਮੈਂ ਇਹ ਵੀ ਗੱਲ ਕਹਿਨੀ ਆ ਤੇ ਵੀ ਜਿਹੜਾ ਆਪਾਂ ਬੱਚੇ ਸਕੂਲ ਸਾਡੇ ਜਾਂਦੇ ਨੇ, ਠੀਕ ਹੈ, ਤੇ ਉਹਨਾਂ ਨੂੰ ਤੁਸੀਂ ਤਾਜ਼ੀ ਸਬਜ਼ੀ ਬਣਾ ਕੇ ਦੇਣੀ, ਨਾ ਕਿ ਰਾਤ ਦੀ ਨਹੀਂ ਦੇਣੀ। ਅੱਜ ਕੱਲ੍ਹ ਤੇ ਤਾਜ਼ੀ ਖਰਾਬ ਹੋ ਜਾਂਦੀ ਤੇ ਰਾਤ ਦੀ ਵੀ ਹੋ ਸਕਦੀ ਹੈ। ਤੁਸੀਂ ਤਾਜ਼ੇ ਦੋ ਪਿਆਜ਼ ਭੁੰਨ ਦਿਓ, ਠੀਕ ਹੈ, ਤੇ ਤਾਜ਼ੀ ਦਵੋ। ਜਿਹੜੇ ਛੋਟੇ ਬੱਚੇ ਨੇ, ਪਤਾ ਨਹੀਂ ਉਹ ਤੇ ਖਾ ਹੀ ਲੈਣਗੇ ਨਾ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਣਾ ਭੈਣੋ ਵੀ ਇਹ ਖਰਾਬ ਆ, ਉਹਨਾਂ ਨੇ ਖਾ ਜਾਣੀ ਹੈ, ਤੇ ਉਹਨਾਂ ਨੂੰ ਤਾਜ਼ੀ ਬਣਾ ਕੇ ਦਵੋ ਤੁਸੀਂ ਸਬਜ਼ੀ। ਇਹ ਵੀ ਮੇਰੀ, ਇਹ ਸਾਡੀਆਂ ਮਾਵਾਂ ਦੀ ਕਹਾਵਤ ਹੈ। ਅਚਾਰ ਨਾਲ ਦੇ ਦਿਓ ਤੇ ਰਾਤ ਦੀ ਸਬਜ਼ੀ ਨਾ ਭੈਣੋ ਇਹਨਾਂ ਬੱਚਿਆਂ ਨੂੰ ਦਵੋ। ਤੇ ਹੁਣ ਇਹ ਵੀ ਗੱਲ ਹੈ ਕਿ ਜਿਹੜੇ ਆਪਾਂ ਚਾਬੀ ਹੁੰਦੀ ਹੈ ਤਾਲੇ ਦੀ, ਤਾਲੇ ਦੀ ਚਾਬੀ, ਉਹ ਇੰਜ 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 ਖੜਕਾਉਣੀ, ਇਹ ਵੀ ਪੁਰਾਣੀ ਕਹਾਵਤ ਆ, ਇਹ ਵੀ ਨਹੀਂ ਖੜਕਾਣੀ ਚਾਹੀਦੀ। ਘਰ ਵਿੱਚ ਚਾਬੀ ਨਹੀਂ ਖੜਕਣੀ ਚਾਹੀਦੀ।
ਅੱਛਾ ਜੀ।
ਹਾਂਜੀ, ਜਿਹੜੀ ਕੈਂਚੀ ਆ, ਕੈਂਚੀ ਐਂ ਐਂ ਕਰਕੇ ਬੱਚੇ ਖੜਕਾਉਂਦੇ ਨੇ, ਕੈਂਚੀ ਨਹੀਂ ਖੜਕਾਉਣੀ ਚਾਹੀਦੀ। ਇਹ ਵੀ ਬੱਚਿਆਂ ਤੋਂ ਬਚਾ ਕੇ ਰੱਖੋ। ਫਿਰ ਆਪਾਂ ਭਾਂਡੇ ਸਿੰਕ ਦੇ ਵਿੱਚ ਕੱਢਨੇ ਆ ਜਾਂ ਪਾਉਂਦੇ ਆ, ਇੱਕ ਦੂਜੇ ਨਾਲ ਠਾ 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 ਨਾ ਮਾਰੋ, ਆਰਾਮ ਦੇ ਨਾਲ ਕੱਢੋ ਉਹਨਾਂ ਨੂੰ, ਆਰਾਮ ਦੇ ਨਾਲ ਉਹਨਾਂ ਨੂੰ ਵਾਸ਼ ਕਰੋ। ਇੱਕ ਵਾਰੀ ਵਾਸ਼ ਕਰਕੇ ਤਾਂ ਉਹਨਾਂ ਨੂੰ ਆਰਾਮ ਦੇ ਨਾਲ ਉਹਨਾਂ ਨੂੰ ਮਾਂਜੋ, ਉਹ ਠਾ ਠਾ ਨਾ ਕਰੋ, ਕਿਉਂਕਿ ਭਾਂਡੇ ਠਾ ਠਾ ਕਰਨ ਦੇ ਨਾਲ ਵੀ ਇਹ ਸਾਡੇ ਵਾਸਤੇ ਬਰਕਤ ਦਾ ਕਾਰਨ ਨਹੀਂ ਹੈ। ਇਹ ਗੱਲ ਹੋਈ। ਫਿਰ ਆਪਾਂ ਜਿਹੜੀਆਂ ਰਾਤ ਨੂੰ ਇਹ ਲਾਈਟਾਂ ਬੰਦ ਕਰ ਦਿੰਦੇ ਹਾਂ, ਠੀਕ ਹੈ, ਬੰਦ ਕਰਨੀਆਂ ਚਾਹੀਦੀਆਂ ਨੇ, ਠੀਕ ਹੈ, ਆਪਾਂ ਨੂੰ ਸਰਕਾਰ ਦਾ ਵੀ ਕੁਝ ਫਾਇਦਾ ਸੋਚਣਾ ਚਾਹੀਦਾ। ਜੇ ਸਰਕਾਰ ਸਾਡਾ ਸੋਚਦੀ ਹੈ ਤਾਂ ਸਾਨੂੰ ਵੀ ਸੋਚਣਾ ਚਾਹੀਦਾ। ਜਿਹੜੀਆਂ ਰਾਤ ਨੂੰ ਤੁਸੀਂ ਲਾਈਟਾਂ ਬੰਦ ਕਰ ਦਿਆ ਕਰੋ, ਵੱਡੀਆਂ ਲਾਈਟਾਂ ਸਾਰੀਆਂ ਆਫ ਕਰ ਦਿਆ ਕਰੋ। ਜਿਹੜੀਆਂ ਛੋਟੀਆਂ ਲਾਈਟਾਂ ਨੇ ਨਾ ਘਰ ਦੇ ਵਿੱਚ, ਉਹ ਜਗਾ ਕੇ ਰੱਖਿਆ ਕਰੋ ਛੋਟੀਆਂ, ਕਿਉਂਕਿ ਹਨੇਰਾ ਕਰਕੇ ਸੌਣਾ ਸਾਡੇ ਵਾਸਤੇ ਬਿਲਕੁਲ ਬਰਕਤ ਦਾ ਕਾਰਨ ਨਹੀਂ ਜੇ। ਤੁਸੀਂ ਵੱਡੇ ਬਲਬ ਬੰਦ ਕਰੋ ਤੇ ਛੋਟੇ ਛੋਟੇ ਬਲਬ ਹਰ ਕਮਰੇ 'ਚ ਡਬਲ ਲਗਾਓ।
ਉਹ ਵੇਖੋ, ਆਪਾਂ ਵੀ ਲਗਾਏ।
ਹਾਂ, ਅਸੀਂ ਸਾਰੇ ਲਗਾਏ ਹੋਏ ਨੇ ਜੀ। ਆਹ ਦੇਖੋ।
ਤੁਹਾਨੂੰ ਮੈਂ ਦਿਖਾਨੀ ਆ।
ਆਹ ਵੇਖੋ ਸਾਡਾ।
ਆਹ ਦੇਖ, ਆਪਾਂ ਨੇ ਛੋਟੇ ਛੋਟੇ ਬਲਬ ਲਗਾਏ ਹੋਏ ਨੇ ਦੋਨੇ ਰੂਮ, ਏਦਾਂ ਦੇ ਚਾਰ ਬਲਬ ਨੇ ਛੋਟੇ।
ਉਹ ਭੈਣੋ, ਬਲਬ ਤੁਸੀਂ ਲਾਇਆ ਕਰੋ ਤੇ ਤੁਸੀਂ ਹਨੇਰਾ ਕਰਕੇ ਬਿਲਕੁਲ ਨਹੀਂ ਸੌਣਾ। ਤੇ ਹਨੇਰੇ ਦਾ ਕਾਰਨ ਕੋਈ ਵੱਡੀ ਆਸ਼ੀਸ਼ ਨਹੀਂ ਹੈ। ਤੁਸੀਂ ਚਾਨਣ ਵਿੱਚ ਥੋੜਾ ਥੋੜਾ ਮਿੰਨਾ ਮਿੰਨਾ ਚਾਨਣ ਦੇ ਵਿੱਚ ਬੱਚੇ ਸੌਣ ਔਰ ਤੁਸੀਂ ਸੌਂ, ਕਦੀ ਵੀ ਫੁੱਲ ਹਨੇਰਾ ਕਰਕੇ ਨਹੀਂ ਸੌਣਾ। ਇਹ ਸਾਡੀਆਂ ਪੁਰਾਣੀਆਂ ਕਹਾਵਤਾਂ ਨੇ ਕਿ ਜਦੋਂ ਸਾਡੀ ਮਾਂ, ਮੇਰੀ ਉਮਰ ਹੋ ਗਈ ਆ ਜੀ 57, 57 ਦੀ ਹੋ ਗਈ ਆ ਜੀ ਮੈਂ। ਤੇ ਸਾਡੀਆਂ ਮਾਵਾਂ ਸੀ ਤੇ ਉਹ ਦੀਵਾ ਜਗਾਉਂਦੀਆਂ ਸੀ ਤੇ ਮਿੱਟੀ ਦਾ ਤੇਲ ਵਿੱਚ ਦੀਵੇ ਦੇ ਪੈਂਦਾ ਸੀ। ਤੇ ਜਦੋਂ ਰਾਤ ਨੂੰ ਜਗਾਉਂਦੀਆਂ ਸੀ ਤੇ ਉਦੋਂ ਬੱਤੀ ਸੀ ਨਾ ਜਿਹੜੀ, ਬਿਲਕੁਲ ਉਹਦੀ ਨਾ ਉਹ ਨਾਲ ਹੁੰਦਾ ਸੀ ਉਹਦੀ ਟਿਊਬਰੀ ਜਿਹੀ, ਤੇ ਉਹਨੂੰ ਘੱਟ ਕਰ ਦਿੰਦੀਆਂ ਸੀ ਕਿ ਹਨੇਰਾ ਨਹੀਂ ਸੀ ਕਰਦੀਆਂ। ਹਨੇਰਾ ਕਰਕੇ ਬਿਲਕੁਲ ਨਹੀਂ ਮੇਰੀਓ ਭੈਣੋ ਸੌਣਾ। ਇਹ ਵੀ ਇੱਕ ਪੁਰਾਣੀ ਕਹਾਵਤ ਤੇ ਬਰਕਤ ਦਾ ਕਾਰਨ ਹੈ। ਠੀਕ ਹੈ ਜੀ। ਤੇ ਇਹ ਪੁਰਾਣੀਆਂ ਜਿਹੜੀਆਂ ਕਹਾਵਤਾਂ ਨੇ ਤੇ ਇਹ ਬਹੁਤ ਸਾਡੇ ਲਈ ਲਾਭ ਦਾ ਕਾਰਨ ਨੇ। ਇੱਕ ਆਪਾਂ ਕੋਈ ਜਾਂਦਾ, ਇਹ ਵੀ ਬਿਲਕੁਲ ਸੱਚੀ ਗੱਲ ਹੈ ਨੇ, ਜਿਵੇਂ ਕੋਈ ਜਾਂਦਾ ਤੇ ਆਪਾਂ ਅੱਗਾ ਪਿੱਛਾ ਨਹੀਂ ਵੇਖਦੇ ਤੇ ਉਹਨੂੰ ਪਿੱਛੋਂ ਆਵਾਜ਼ ਮਾਰ ਲੈਂਦੇ ਹਾਂ, ਹਾਕ ਮਾਰ ਲੈਂਦੇ ਹਾਂ ਕਿ ਆ ਜਾਓ, ਜਾਂ ਕੋਈ ਵੀ ਮਾਰ ਲੈਂਦਾ ਵਾ, ਪੜੋਸੀ ਵੀ, ਤੇ ਜਾਂ ਅਸੀਂ ਘਰ ਵਿੱਚ, ਇਹ ਵੀ ਬਿਲਕੁਲ ਨਹੀਂ ਮਾਰਨੀ, ਪਿੱਛੋਂ ਆਵਾਜ਼ ਨਹੀਂ ਮਾਰਨੀ। ਜੇ ਕਿ ਕੋਈ ਚਲਾ ਗਿਆ ਹੈ ਤੇ ਤੁਹਾਨੂੰ ਭੈਣੋ ਮੇਰੀਓ ਇਹ ਕੰਮ ਯਾਦ ਆ ਗਿਆ ਤੇ ਤੁਸੀਂ ਬਰਾਬਰ ਜਾ ਕੇ ਮਿਲ ਕੇ, ਜਾਂ ਕੋਈ ਆਉਂਦਾ ਹੋਵੇ ਜਾਂ ਬਰਾਬਰ ਕੋਈ ਜਾਂਦਾ ਹੋਵੇ, ਮਿਲ ਕੇ ਤੇ ਉਹਨਾਂ ਨੂੰ ਉਹ ਗੱਲ ਉਹਨਾਂ ਦੇ ਕੰਨੀਂ ਪਾ ਦਿਓ ਕਿ ਬਈ ਆਹ ਗੱਲ ਆ, ਪਿੱਛੋਂ ਹਾਕ ਨਾ ਮਾਰੋ। ਇਹ ਵੀ ਪੁਰਾਣੇ ਮੁਹਾਵਰੇ ਨੇ ਨਾ, ਪੁਰਾਣੀਆਂ ਗੱਲਾਂ ਨੇ ਨਾ, ਇਹ ਬਿਲਕੁਲ ਸੱਚ ਨੇ, ਨਾ ਕਿ ਝੂਠ ਨਹੀਂ ਹੈਗੀਆਂ, ਬਿਲਕੁਲ ਸੱਚ ਨੇ। ਪਿੱਛੋਂ ਆਵਾਜ਼ ਮਾਰਨੀ ਤੇ ਸਾਡਾ ਕੰਮ ਨਹੀਂ ਬਣਿਆ ਤੇ ਅਸੀਂ ਘਰ ਆ ਕੇ ਕਹਿ ਹੀ ਦੇਣਾ ਹੈ ਕਿ ਸਾਨੂੰ ਆਵਾਜ਼ ਮਾਰੀ ਹੈ ਤੇ ਸਾਡਾ ਕੰਮ ਹੀ ਨਹੀਂ ਬਣਿਆ। ਤੇ ਇਹ ਕੰਮ ਨਹੀਂ ਆਪਾਂ ਕਰਨਾ।
ਹਾਂਜੀ।
ਇਹ ਬਿਲਕੁਲ ਨਹੀਂ ਕੰਮ ਕਰਨਾ ਹੈ ਨਾ। ਤੇ ਇਹ ਸਾਡੇ ਵਾਸਤੇ ਕੋਈ ਅੱਛਾ ਕਾਰਨ ਨਹੀਂ ਹੈ, ਬਰਕਤ ਦਾ ਕਾਰਨ। ਤੇ ਹੁਣ ਇਹ ਗੱਲ ਆ ਕਿ ਜਿਵੇਂ ਸਾਡੇ ਘਰ ਕੋਈ ਮਹਿਮਾਨ ਆਇਆ ਆ, ਪ੍ਰਾਹੁਣਾ ਆਇਆ ਆ, ਪ੍ਰਾਹੁਣਾ ਆਇਆ ਜਿਵੇਂ ਸਾਡੇ ਘਰ, ਤੇ ਤੁਸੀਂ ਪ੍ਰਾਹੁਣੇ ਦੇ ਤੇ ਵਿਚਾਰੇ ਦੇ ਨਿਕਲਣ ਦਾ ਅਜੇ ਪੈਰ ਉਹਦਾ ਉੱਥੇ ਹੀ ਹੈ, ਅਜੇ ਦੂਜੇ ਘਰ ਤੱਕ ਹੀ ਗਿਆ, ਤੇ ਤੁਸੀਂ ਝਾੜੂ ਫੜ ਲਿਆ। ਝਾੜੂ ਫੜ ਕੇ ਫਟਾਫਟ ਫਟਾਫਟ, ਕਿਉਂਕਿ ਜਦੋਂ ਝਾੜੂ ਲੱਗਦਾ ਸੀ, ਜਦੋਂ ਘਰੋਂ ਪ੍ਰਾਹੁਣਾ ਜਾਂਦਾ ਸੀ ਤੇ ਝਾੜੂ ਉਦੋਂ ਲੱਗਦਾ ਸੀ 2 ਘੰਟੇ, 1 ਘੰਟਾ ਠਹਿਰ ਕੇ ਤੇ ਪਾਣੀ ਤਰੌਂਕ ਕੇ।
ਅੱਛਾ।
ਮਾਂ ਕਹਿੰਦੀ ਸੀ, ਦਾਦੀ ਨਾਨੀ ਕਹਿੰਦੀ ਸੀ, ਪਾਣੀ ਤਰੌਂਕੋ ਤੇ ਫੇਰ ਝਾੜੂ ਲਾਉਣਾ, ਅਗਲੇ ਨੇ ਸਫ਼ਰ ਵਿੱਚ ਜਾਣਾ ਆ।
ਅੱਛਾ ਅੱਛਾ।
ਐਦਾਂ ਨਾ ਕਰੋ। ਤੇ ਉਹ ਇਹ ਗੱਲਾਂ ਜਿਹੜੀਆਂ ਨੇ ਬਰਕਤ ਦਾ ਕਾਰਨ ਸੀ ਕਿ ਨਹੀਂ?
ਹਾਂਜੀ ਮੰਮੀ, ਤੇ ਹੈ ਸੀ ਫਿਰ ਬਰਕਤ ਦਾ ਹੀ ਕਾਰਨ ਹੋਣੀਆਂ ਨੇ ਨਾ ਜੀ।
ਆਹੋ।
ਹਨਾ ਜੀ, ਸਾਰੇ ਫਿਰ ਆਪਣੇ ਭੈਣ ਭਰਾ ਹੀ ਗੱਲ ਨੂੰ ਕਮੈਂਟ ਕਰਕੇ ਆਪਾਂ ਨੂੰ ਦੱਸਣਾ ਕਿ ਇਹ ਗੱਲਾਂ ਬਰਕਤਾਂ ਦਾ ਕਾਰਨ ਸੀ ਨਾ।
ਇਹ ਮੈਨੂੰ ਮੈਂ ਕਮੈਂਟ ਤੁਹਾਡੇ ਕੋਲੋਂ ਮੰਗਣੇ ਨੇ ਕਿ ਵੀ ਤੁਸੀਂ ਇਹ ਗੱਲਾਂ ਮੈਨੂੰ ਦੱਸੋ ਕਿ ਇਹ ਗੱਲਾਂ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਪੁੱਤਰ ਜੋ ਵੀ ਨੇ, ਤੇ ਮੈਨੂੰ ਦੱਸਣਾ ਹੈਗਾ ਕਿ ਵੀ ਇਹ ਸੱਚੀ ਗੱਲ ਤੁਸੀਂ ਕਹੀ ਹੈ, ਸੱਚੀਆਂ ਨੇ। ਫਿਰ ਇਹ ਵੀ ਕਾਰਨ ਹੈ ਕਿ ਜਦੋਂ ਆਪਾਂ ਸ਼ਾਮ ਵੇਲੇ ਝਾੜੂ ਚੁੱਕਨੇ ਆ ਜੀ, ਅਸੀਂ ਸਵੇਰੇ ਝਾੜੂ ਲਾ ਲਿਆ, ਸ਼ਾਮ ਵੇਲੇ ਝਾੜੂ ਚੁੱਕ ਕੇ ਚੱਲੋ ਜੀ ਝਾੜੂ, ਚਲੋ ਜੀ ਝਾੜੂ। ਜਿਹੜਾ ਕੂੜਾ ਹੁੰਦਾ ਨਾ ਸ਼ਾਮ ਦਾ, ਸ਼ਾਮ ਦਾ ਕੂੜਾ ਉਹ ਕਦੀ ਵੀ। ਤੇ ਹੁਣ ਮੇਰੀਓ ਭੈਣੋ, ਕਹੋਗੇ ਕੀ ਗੱਲਾਂ, ਪੁਰਾਣੀਆਂ ਗੱਲਾਂ ਬਹੁਤ ਮੈਨੂੰ ਚੰਗੀਆਂ ਲੱਗਦੀਆਂ ਨੇ। ਤੇ ਹੁਣ ਜਿਹੜਾ ਤੁਸੀਂ ਝਾੜੂ ਲਾਉਣਾ, ਠੀਕ ਹੈ, ਸ਼ਾਮਾਂ ਨੂੰ ਝਾੜੂ ਲਾਉਣਾ, ਸ਼ਾਮਾਂ ਨੂੰ ਝਾੜੂ ਲਾਉਣਾ ਵੀ ਵੈਸੇ ਬੇਕਾਰ ਹੈ। ਸ਼ਾਮੀਂ ਝਾੜੂ ਕਿਉਂ ਲਾਉਣਾ, ਕਿਹੜੀ ਗੱਲੋਂ ਲਾਉਣਾ, ਨਹੀਂ ਲਾਉਣਾ ਚਾਹੀਦਾ। ਤੇ ਜੇ ਤੁਸੀਂ ਝਾੜੂ ਲਾਉਂਦੇ ਹੀ ਹੋ ਤੇ ਜਿਹੜਾ ਤੁਹਾਡਾ ਕੂੜਾ ਹੁੰਦਾ ਨਾ ਸ਼ਾਮ ਦਾ, ਉਹ ਤੁਸੀਂ ਕਦੀ ਵੀ ਬਾਹਰ ਡਸਟਬਿਨ 'ਚ ਨਹੀਂ ਪਾਉਣਾ।
ਉਹ ਜਿਹੜਾ ਕੂੜਾ ਹੁੰਦਾ ਨਾ ਸ਼ਾਮ ਦਾ ਹੁੰਦਿਆ ਹੋਇਆ, ਉਹ ਇੱਕ ਬਰਕਤ ਹੁੰਦੀ ਆ। ਤੁਸੀਂ ਸ਼ਾਮ ਦਾ ਕੂੜਾ ਬਾਹਰ ਸੁੱਟ ਦਿੱਤਾ ਤੇ ਉਹ ਬਰਕਤ ਹੀ ਸੁੱਟ ਦਿੱਤੀ ਤੁਸੀਂ। ਉਹ ਕੂੜਾ ਬਾਹਰ ਕਦੀ ਵੀ, ਭੈਣੋ, ਮੈਨੂੰ ਕਮੈਂਟਾਂ 'ਚ ਚਾਹੀਦੇ ਨੇ ਵੀ ਤੁਸੀਂ ਸੱਚ ਮੈਨੂੰ ਮੰਨਿਆ। ਤੇ ਉਹ ਕੂੜਾ ਹੈ ਨਾ ਜਿਹੜਾ, ਉਹ ਕਦੀ ਵੀ ਤੁਸੀਂ ਉਹ ਜਿਹੜਾ ਸ਼ਾਮ ਦਾ ਕੂੜਾ ਆ, ਉਹ ਪਾ ਕੇ ਘਰ ਇੱਕ ਕੂਣੇ 'ਚ ਰੱਖ ਦੇਣਾ ਹੈ। ਕਦੀ ਵੀ ਤੁਸੀਂ ਉਹ ਕੂੜਾ ਸ਼ਾਮ ਦਾ ਨਾ ਜਿਹੜਾ ਬਾਹਰ ਨਹੀਂ ਸੁੱਟਣਾ।
ਹਾਂਜੀ, ਹਾਂਜੀ, ਠੀਕ।
ਠੀਕ ਹੈ ਨਾ?
ਹਾਂਜੀ।
ਮੈਂ ਤੈਨੂੰ ਵੀ ਇਹੀ ਸਮਝਾਉਂਦੀ ਹਾਂ ਵੀ ਜਿਹੜਾ ਕੂੜਾ ਆ, ਉਹ ਬਰਕਤ ਦਾ ਕਾਰਨ ਹੈ। ਸ਼ਾਮ ਦਾ ਕੂੜਾ ਉਹ ਬਰਕਤ ਹੈ। ਜੇ ਘਰ ਵਿੱਚ ਜੀ ਹੋਣਗੇ ਤੇ ਕੂੜਾ ਬਣੇਗਾ ਨਾ, ਜੇ ਘਰ ਵਿੱਚ ਜੀ ਨਹੀਂ ਹੋਣਗੇ ਤੇ ਕੂੜਾ ਕਾਹਦਾ ਹੋਏਗਾ?
ਹਾਂਜੀ।
ਉਹ ਕਦੀ ਵੀ ਬਾਹਰ ਸ਼ਾਮ ਦਾ ਕੂੜਾ ਨਹੀਂ ਸੁੱਟਣਾ। ਜਦੋਂ ਸੰਧਿਆ ਦਾ ਟਾਈਮ ਹੋ ਜਾਂਦਾ ਨਾ ਸ਼ਾਮ ਦਾ, ਤੇ ਭੈਣਾਂ ਝਾੜੂ ਲਾ ਕੇ ਤੇ ਕੂੜਾ ਬਾਹਰ ਕਰਦੀਆਂ। ਕੂੜਾ ਤੁਸੀਂ ਇੱਕ ਚੀਜ਼ 'ਚ ਪਾ ਕੇ ਤੇ ਇੱਕ ਨੁੱਕਰ 'ਚ ਰੱਖ ਦਿਓ, ਉਹ ਬਰਕਤ ਆ ਤੁਹਾਡੀ।
ਠੀਕ ਹੈ ਜੀ।
ਇਹ ਤੁਹਾਨੂੰ ਮੇਰੇ ਦਿਲ ਦੇ ਵਿੱਚ ਸੀ ਕਿ ਮੈਂ ਇਹਨਾਂ ਨੂੰ, ਭੈਣਾਂ ਨੂੰ ਦੱਸਾਂਗੀ। ਸੰਦੀਪ ਵੀ ਕਰ ਜਾਂਦੀ ਇਸ ਤਰ੍ਹਾਂ, ਤੇ ਮੇਰੀ ਇਹਦੇ ਨਾਲ ਇਹੀ ਗੱਲ ਰਹਿੰਦੀ ਹੈ ਕਿ ਇਹ ਕੰਮ ਨਹੀਂ ਕਰਨਾ। ਇੱਕ ਹੋਰ ਗੱਲ ਹੈ, ਜਦੋਂ ਤੁਸੀਂ ਤਕਾਲਾਂ ਪੈ ਜਾਂਦੀਆਂ ਨੇ, ਸ਼ਾਮਾਂ ਪੈ ਜਾਂਦੀਆਂ ਨੇ, ਤੁਸੀਂ ਦਰਵਾਜ਼ਿਆਂ ਦੇ ਮੂਹਰੇ ਬਹਿ ਜਾਂਦੀਆਂ। ਭੈਣੋ, ਦਰਵਾਜ਼ਿਆਂ ਦੇ ਮੂਹਰੇ ਨਹੀਂ ਬਹਿਣਾ। ਜਦੋਂ ਸ਼ਾਮਾਂ ਪੈ ਜਾਂਦੀਆਂ ਨੇ ਨਾ, ਤੁਸੀਂ ਅੰਦਰਾਂ ਦੇ ਵਿੱਚ ਜਾ ਕੇ ਤੇ ਰੱਬ ਦਾ ਨਾਮ ਲੈਣਾ ਹੈ। ਤੁਸੀਂ ਨਾ ਕਿ ਆਪਣੇ ਆਪਣਾ ਜਿਹਨੂੰ ਜਿਹਨੂੰ ਵੀ ਕੋਈ ਮੰਨਦਾ ਹੋਵੇਗਾ, ਰੱਬ ਤਾਂ ਇੱਕ ਹੀ ਹੈ। ਤੇ ਜੇ ਤੁਸੀਂ ਰੱਬ ਦਾ ਨਾਮ ਲੈਣਾ, ਨਾ ਕਿ ਦਰਵਾਜ਼ਿਆਂ ਅੱਗੇ ਲਸਣ ਪਿਆਜ਼ ਛਿੱਲਣ ਨਹੀਂ ਭੈਣੋ ਬਹਿ ਜਾਣਾ। ਕਿਉਂਕਿ ਕੀ ਕਿਹਾ ਜਾਂਦਾ ਸੀ, ਤੁਸੀਂ ਜਾਣਦੇ ਹੋ ਨਾ ਕੀ ਕਿਹਾ ਜਾਂਦਾ ਸੀ? ਕਲਯੁਗਣਾਂ ਵਾਂਗੂ ਬਾਹਰ ਬਹਿ ਗਈਆਂ ਨੇ ਦਰਵਾਜ਼ੇ ਅੱਗੇ। ਜਿਹੜੀ ਪੁਰਾਣੀ ਮਾਈ ਨੇ ਤਾਂ ਜੋ ਵੀ ਲੰਘਣਾ, ਹਾਏ ਹਾਏ ਨੀ ਦਰਵਾਜ਼ਿਆਂ ਦੇ ਅੱਗੇ ਕਲਯੁਗਣਾਂ ਵਾਂਗੂ ਬਹਿ ਗਈਆਂ ਨੇ।
ਅੱਛਾ।
ਕਲਯੁਗਣਾਂ ਦਾ ਮਤਲਬ ਕਿ ਭੂਤਨੀਆਂ ਵਾਂਗੂ ਬਹਿ ਗਈਆਂ ਨੇ ਦਰਵਾਜ਼ਿਆਂ ਦੇ। ਆਪਾਂ ਭੂਤਨੀਆਂ ਨਹੀਂ ਬਣਨਾ, ਠੀਕ ਹੈ?
ਠੀਕ ਹੈ ਜੀ, ਆਪਾਂ ਭੂਤੜੀਆਂ ਨਹੀਂ ਬਣਨਾ।
ਹਾਂ, ਤੇ ਤੁਸੀਂ ਮੈਨੂੰ ਇਹ ਕਮੈਂਟਾਂ 'ਚ ਦੱਸਣਾ ਆ ਕਿ ਮੈਂ ਇੰਤਜ਼ਾਰ ਕਰਾਂਗੀ ਕਿ ਮੈਨੂੰ ਇਹ ਕਮੈਂਟਾਂ ਦੇ ਵਿੱਚ ਤੁਸੀਂ ਕੀ ਕੀ ਦੱਸਿਆ ਵੀ ਇਹ ਗੱਲਾਂ ਸਹੀ ਨੇ ਜਾਂ ਗਲਤ। ਠੀਕ ਹੈ ਜੀ? ਤਾਂ ਹੋਰ ਗੱਲਾਂ ਨੇ ਤੁਹਾਨੂੰ ਦੱਸਣੇ ਆ, ਹੋਰ ਵੀ ਗੱਲਾਂ ਦੱਸਣੀਆਂ। ਤਾਂ ਪਹਿਲਾਂ ਜਦੋਂ ਬੱਚੇ ਸੁੱਤੇ ਉੱਠਦੇ ਸੀ, ਬੱਚੇ ਸੁੱਤੇ ਉੱਠਦੇ ਸੀ ਨਾ, ਤੇ ਮਾਵਾਂ ਬਾਟੀ 'ਚ ਪਾਣੀ ਲੈਂਦੀਆਂ ਸੀ।
ਹਾਂਜੀ, ਮੰਮੀ ਮੈਨੂੰ ਵੀ ਕਹਿੰਦੇ।
ਮਾਵਾਂ ਪਾਣੀ ਲੈਂਦੀਆਂ ਸੀ ਬਾਟੀ 'ਚ ਪਾਣੀ ਤੇ ਬੱਚੇ ਦਾ ਮੂੰਹ ਧੋਂਦੀਆਂ ਸੀਗੀਆਂ ਤੇ ਫੇਰ ਬੱਚੇ ਨੂੰ ਚਾਹ ਦਿੰਦੀਆਂ ਸੀ।
ਹਾਂ।
ਆਪਣੇ ਹੱਥਾਂ ਨਾਲ ਘੜੇ 'ਚੋਂ ਪਾਣੀ ਲੈਣਾ ਤੇ ਬਾਟੀ 'ਚ ਪਾ ਕੇ ਤੇ ਬੱਚੇ ਦਾ ਮੂੰਹ ਧੋਣਾ ਤੇ ਫੇਰ ਬੱਚੇ ਨੂੰ ਚਾਹ ਪਾਣੀ ਦੇਣਾ।
ਅੱਛਾ, ਅੱਛਾ।
ਇਹ ਵੀ ਗੱਲਾਂ ਪੁਰਾਣੀਆਂ ਨੇ, ਇਸੇ ਤਰ੍ਹਾਂ ਹੀ ਹੁੰਦਾ।
ਅੱਛਾ, ਅੱਛਾ।
ਹਾਂ।
ਹਾਂ, ਚਲੋ ਵਧੀਆ ਹੈ, ਆਪਾਂ ਬਣੇ ਰਵਾਂਗੇ ਇਹਨਾਂ ਦੇ।
ਹੁਣ ਆਪਾਂ ਤੁਹਾਡੇ ਨਾਲ ਇਹ ਗੱਲਾਂ ਸ਼ੇਅਰ ਕੀਤੀਆਂ ਨੇ ਤੇ ਇਹਦੇ ਤੁਸੀਂ ਮੈਨੂੰ ਕਮੈਂਟ ਸ਼ਾਮਾਂ ਨੂੰ ਮੈਂ ਦੇਖਾਂਗੀ ਕਿ ਮੈਨੂੰ ਕੀ ਕੀ ਕਮੈਂਟ ਆਏ ਨੇ ਤੇ ਕੀ ਕੀ ਮੈਂ ਗੱਲਾਂ ਚੰਗੀਆਂ ਕੀਤੀਆਂ ਨੇ ਜਾਂ ਮਾੜੀਆਂ ਕੀਤੀਆਂ ਨੇ ਤੁਹਾਡੇ ਨਾਲ ਸ਼ੇਅਰ। ਤੇ ਆਪਾਂ ਦਾ ਫਰਜ਼ ਬਣਦਾ ਕਿ ਆਪਾਂ ਸਭ ਨੂੰ ਜਿਵੇਂ ਘਰ ਵਿੱਚ ਸਮਝਾਉਂਦੇ ਆ ਤੇ ਆਪਾਂ ਸਾਰਿਆਂ ਨੂੰ, ਭੈਣਾਂ ਨੂੰ, ਪੁੱਤਰਾਂ ਨੂੰ, ਧੀਆਂ ਨੇ, ਜੋ ਵੀ ਨੇ, ਆਪਾਂ ਉਹਨਾਂ ਨੂੰ ਸਮਝਾ ਦਿੱਤਾ ਤੇ ਉਹ ਮੈਨੂੰ ਕਮੈਂਟ ਰਾਹੀਂ ਜ਼ਰੂਰ ਦੱਸਣਗੇ ਕਿ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਨੇ। ਤੇ ਇੱਥੇ ਹੀ ਆਪਾਂ ਹੁਣ ਕਰਨੇ ਆ ਵਲੌਗ the and.
ਹਾਂਜੀ, ਅੱਜ ਦਾ ਆਪਾਂ ਵਲੌਗ ਦਾ ਕਰਦੇ ਹਾਂ ਐਂਡ।
ਐਂਡ।
ਤੇ ਓਕੇ, ਬਾਏ।